ਸਾਥੀਓ, GNDS academy YouTube channel ਤੇ ਤੁਹਾਡਾ ਸਵਾਗਤ ਕੀਤਾ ਜਾਂਦਾ ਜੀ। ਤੁਹਾਡੇ ਵਾਸਤੇ ਬਿਲਕੁਲ ਨਵੀਂ ਅਪਡੇਟ ਹੈ ਜੀ, ਜਿਸ ਦੇ ਵਿੱਚ ਕਿ ਤੁਹਾਡਾ ਜਿਹੜਾ pstet ਦਾ ਰਿਜ਼ਲਟ ਹੈ, ਉਹਦੇ ਨਾਲ ਰਿਲੇਟਡ ਜਿਹੜੀ ਹੈਗੀ ਹੈ ਇਹ ਅਪਡੇਟ ਹੈ। ਸੋ ਪਬਲਿਕ ਨੋਟਿਸ ਜਾਰੀ ਹੋਇਆ ਸਾਥੀਓ, ਜਿਹਦੇ ਵਿੱਚ ਕਿ ਤੁਹਾਡਾ pstet ਸਾਲ 2024 ਦਾ ਰਿਜ਼ਲਟ ਹੈ, ਜਿਹੜਾ ਕਿ 1/12/2024 ਨੂੰ ਕੰਡਕਟ ਕਰਵਾਇਆ ਗਿਆ ਸੀ ਗੌਰਮੈਂਟ ਦੇ ਦੁਆਰਾ, ਉਹਦੇ ਵਿੱਚ ਪੇਪਰ 1 ਅਤੇ ਪੇਪਰ 2, ਯਾਨੀ ਕਿ ਦੋਨੋਂ ਹੀ ਪੇਪਰ ਪ੍ਰਾਇਮਰੀ ਲੈਵਲ ਅਤੇ ਸੈਕੰਡਰੀ ਲੈਵਲ ਦੇ ਜਿਹੜੇ ਪੇਪਰ ਨੇ, ਮਿਡਲ ਲੈਵਲ ਦੇ, ਉਹਨਾਂ ਦਾ ਰਿਜ਼ਲਟ ਹੈ ਜਿਹੜਾ ਉਹ ਰਿਵਾਈਜ਼ ਹੋ ਗਿਆ ਜੀ। ਠੀਕ ਹੈ, ਰਿਜ਼ਲਟ ਰਿਵਾਈਜ਼ ਹੋ ਗਿਆ। ਜਿਹੜੇ ਵੀ ਉਮੀਦਵਾਰਾਂ ਨੇ ਉਸ ਟਾਈਮ 'ਤੇ ਪੇਪਰ ਦਿੱਤਾ ਸੀ, ਉਹ ਰਿਵਾਈਜ਼ ਰਿਜ਼ਲਟ ਨੂੰ ਜਿਹੜਾ ਹੈਗਾ ਚੈੱਕ ਜ਼ਰੂਰ ਕਰਨ। ਨਤੀਜਾ ਜਿਹੜਾ ਤੁਹਾਡਾ ਮਤਲਬ ਅਪਡੇਟ ਹੋ ਗਿਆ। ਅਤੇ ਇਹਦੀ ਵੈਬਸਾਈਟ ਹੈ ਜਿਹੜੀ ਸਾਥੀਓ, ਉਹ ਹੈਗੀ ਹੈ pstet.pseb.ac.in। 28/8/2025 ਨੂੰ ਜਿਹੜਾ ਇਹ ਰਿਜ਼ਲਟ ਆ ਤੁਹਾਡਾ ਬਾਅਦ ਦੁਪਹਿਰ ਤੱਕ ਉਹਦੇ 'ਤੇ ਅਪਲੋਡ ਹੋ ਜਾਊਗਾ। ਸੋ ਇਹ ਤੁਹਾਡੇ ਲਈ ਜਾਣਕਾਰੀ ਸੀਗੀ ਜੀ। pstet ਦਾ ਰਿਜ਼ਲਟ ਹੈ ਜਿਹੜਾ ਉਹ ਰਿਵਾਈਜ਼ ਹੋ ਗਿਆ। ਸੋ SCERT Punjab ਦੇ ਦੁਆਰਾ ਜਿਹੜਾ ਇਹ notification ਆ ਉਹ ਆਊਟ ਕੀਤਾ ਗਿਆ। ਸੋ ਆਪਣਾ ਰਿਜ਼ਲਟ ਹੈ ਜਿਹੜਾ ਜੀ ਉਹ 28/8/25 ਜਿਹੜਾ ਹੈਗਾ ਤੁਹਾਡਾ ਬਾਅਦ ਦੁਪਹਿਰ ਤੱਕ ਜਿਹੜਾ ਹੈਗਾ ਵੈਬਸਾਈਟ 'ਤੇ ਅਪਲੋਡ ਕਰ ਦਿੱਤਾ ਜਾਊਗਾ ਡਿਪਾਰਟਮੈਂਟ ਦੇ ਦੁਆਰਾ, ਤਾਂ ਉੱਥੋਂ ਤੁਸੀਂ ਉਸ ਨੂੰ ਜ਼ਰੂਰ ਚੈੱਕ ਕਰ ਲੈਣਾ ਹੈ। ਠੀਕ ਹੈ, ਸੋ ਕਾਫੀ ਸਾਥੀ ਹੈ ਜਿਹੜੇ ਉਹ ਕੁਆਲੀਫਾਈ ਕਰਨਗੇ, ਕਾਫੀ ਹੈ ਜਿਹੜੇ ਉਹਨਾਂ ਦੇ ਮਾਰਕਸ ਹੈ ਜਿਹੜੇ ਉਹ ਗੇਨ ਹੋਣਗੇ। ਸੋ ਰਿਜ਼ਲਟ ਨੂੰ ਜ਼ਰੂਰ ਚੈੱਕ ਕਰਨਾ ਜੀ। ਸੋ thank you. Channel ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰਕੇ ਰੱਖੋ ਹੋਰ ਇਨਫੋਰਮੇਸ਼ਨ ਦੇ ਲਈ ਅਤੇ ਫ੍ਰੀ ਦੀਆਂ ਕਲਾਸਾਂ ਦੇਖਣ ਦੇ ਲਈ। So thanks for watching.